ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਨੇ ਸਰਗਰਮੀਆਂ ਵਧਾ ਦਿੱਤੀਆਂ ਨੇ। ਭਾਜਪਾ ਦੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਭਾਜਪਾ ਦਫ਼ਤਰ ਖੰਨਾ ਸਮਾਰਕ ਪਹੁੰਚੇ, ਜਿੱਥੇ ਭਾਜਪਾ ਆਗੂਆਂ ਤੇ ਵਰਕਰਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਭਾਜਪਾ ਦੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਨੇ ਕਿਹਾ ਹੈ ਕਿ ਭਾਜਪਾ ਦੇ ਸਾਰੇ ਐਕਟਿਵਿਸਟ, ਕਾਰਜਕਰਤਾ ਤੇ ਨੇਤਾ ਬੈਠੇ ਨੇ, ਸਾਰਿਆਂ ਨੇ ਇਕੱਠੇ ਹੋ ਕੇ ਮੋਦੀ ਸਰਕਾਰ ਦੀ ਹੈਲਪ ਕਰਨੀ ਹੈ ਤੇ ਨਾਲ ਹੀ ਅੰਮ੍ਰਿਤਸਰ ਨੂੰ ਦਿੱਲੀ ਵਿੱਚ ਪਹੁੰਚਾਉਣਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੀ ਕੀ ਹਾਲਤ ਹੈ, ਤੁਸੀਂ ਸਾਰਿਆਂ ਨੂੰ ਜਾਣਦੇ ਹੋ ਤੇ ਮੈਂ ਬਾਰ-ਬਾਰ ਇਹੀ ਕਹਿਣਾ, ਜੇਕਰ ਇੰਦੌਰ ਪਿਛਲੇ ਛੇ ਸਾਲਾਂ ਤੋਂ ਬਦਲ ਸਕਦਾ ਹੈ ਤਾਂ ਸਾਡੇ ਇੱਥੇ ਮੌਜੂਦਾ ਐਮਪੀ ਜਿਹੜੇ ਸੱਤ ਸਾਲ ਤੋਂ ਨੇ, ਉਹਨਾਂ ਨੇ ਕੀ ਕੀਤਾ? ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਉਹ ਗਰੰਟੀ ਦਿੰਦੇ ਨੇ, ਦੋ ਹਜ਼ਾਰ ਸਤਾਈ ਤੱਕ ਸਾਰੇ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣਗੇ।
ਕਿੱਦਾਂ ਦਾ ਲੱਗਾ ਦੱਸ ਦਿਓ ਯਾਰ।
ਜੀ ਸੰਧੂ ਸਾਹਿਬ, ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਏਜੰਡਾ ਰਿਹਾ?
ਦੇਖੋ, ਤੁਸੀਂ ਭਾਜਪਾ ਦੇ ਸਾਰੇ ਐਕਟਿਵਿਸਟ, ਕਾਰਿਆਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਤਕਾਂ ਜੋ ਮੋਦੀ ਸਰਕਾਰ ਦਿੱਲੀ 'ਚ ਬਣ ਰਹੀ ਆ, ਮੇਰੇ ਤੋਂ ਜ਼ਿਆਦਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ। ਐਤਕਾਂ ਅਸੀਂ ਉਹਨਾਂ ਪੂਰੇ, ਜਿਸ ਤਰ੍ਹਾਂ ਮਲਿਕ ਸਾਹਿਬ ਨੇ ਵੀ ਕਿਹਾ, ਭੰਡਾਰੀ ਸਾਹਿਬ ਨੇ ਕਿਹਾ, ਸੰਧੂ ਸਾਹਿਬ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਐਤਕਾਂ ਅੰਮ੍ਰਿਤਸਰ ਨੂੰ ਵੀ ਦਿੱਲੀ ਪਹੁੰਚਾਉਣਾ ਆ। ਔਰ ਅੰਮ੍ਰਿਤਸਰ ਦੀ ਕੀ ਹਾਲਤ ਹੈ, ਤੁਸੀਂ ਸਾਰਿਆਂ ਨੇ ਦੇਖੀ ਆ। ਮੈਂ ਬਾਰ-ਬਾਰ ਇਹ ਕਹਿੰਦਾ ਆ ਕਿ ਅਗਰ ਇੰਦੌਰ ਪਿਛਲੇ ਛੇ ਸਾਲ ਤੇ ਬਦਲ ਸਕਦਾ ਆ ਤੇ ਸਾਡੇ ਇੱਥੇ ਸਿਟਿੰਗ ਐਮਪੀ ਜਿਹੜੇ ਪਿਛਲੇ ਸੱਤ ਸਾਲ ਤੋਂ ਨੇ, ਉਹਨਾਂ ਨੇ ਕੀ ਕੀਤਾ? ਉਹਨਾਂ ਨੂੰ ਵੀ ਜਾ ਕੇ ਪੁੱਛੋ। ਅਸੀਂ ਇਹ ਸਾਰੇ ਮਿਲ ਕੇ ਵਾਅਦਾ ਕਰਦੇ ਹਾਂ, ਗਰੰਟੀ ਦਿੰਦੇ ਹਾਂ ਕਿ ਵੀਹ ਸੌ ਦੋ ਹਜ਼ਾਰ ਸਤਾਈ ਤੱਕ ਅਸੀਂ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣੀ ਆ। ਇੱਥੇ ਜੋ ਡਿਵੈਲਪਮੈਂਟ ਬਾਕੀ ਭਾਰਤ 'ਚ ਹੋਈ ਆ, ਉਹ ਅੰਮ੍ਰਿਤਸਰ ਨੂੰ ਵੀ ਮਿਲਣੀ ਆ। ਸਾਡੇ ਕਿਸਾਨਾਂ ਨੂੰ, ਸਾਡੇ ਇੰਡਸਟਰੀ ਨੂੰ, ਸਾਡੇ ਟ੍ਰੇਡ ਨੂੰ, ਸਾਡੇ ਟੂਰਿਜ਼ਮ ਨੂੰ, ਇਹਨਾਂ ਸਾਰਿਆਂ ਨੂੰ ਇਨਕਮਾਂ ਵਧਣਗੀਆਂ, ਸਾਡੇ ਖੁਸ਼ਹਾਲੀ ਆਏਗੀ, ਸਾਡੀਆਂ ਜਿਹੜੀਆਂ ਫੈਮਲੀਆਂ ਨੇ ਉਹ ਖੁਸ਼ ਹੋਣਗੀਆਂ ਤੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਔਰ ਰੋਜ਼ਗਾਰ ਇੱਥੇ ਹੀ ਮਿਲਣਗੇ।
ਕੀ ਮੁੱਦੇ ਲੈ ਕੇ ਲੋਕਾਂ ਦੀ ਕਚਹਿਰੀ 'ਚ ਜਾਓਗੇ?
ਉਹ ਤੁਹਾਨੂੰ ਤਾਂ ਮੁੱਦੇ ਦੱਸੇ ਆ। ਇੱਕ ਬੜਾ ਸਿੰਪਲ ਮੁੱਦਾ ਆ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ, ਉਹਦੀ ਅਸੀਂ ਗਾਰੰਟੀ ਲੈ ਕੇ ਜਾ ਰਹੇ ਹਾਂ। ਸਭ ਤੋਂ ਵੱਡਾ ਮੁੱਦਾ ਉਹ ਹੈ ਕਿ ਅੰਮ੍ਰਿਤਸਰ ਦੀ ਕੀ ਹਾਲਤ ਹੈ। ਤੁਸੀਂ ਸਾਰੇ ਦੇਖਦੇ ਹੋ, ਲਾਅ ਐਂਡ ਆਰਡਰ, ਡਰੱਗਸ, ਇਹ ਸਾਰੇ ਉਹਨਾਂ 'ਚ ਜੁੜੇ ਆ। ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ ਤੇ ਅਸੀਂ ਉਹ ਡਿਵੈਲਪਮੈਂਟ ਕਰਾਂਗੇ।
ਸੰਧੂ ਸਾਹਿਬ, ਤੁਸੀਂ ਜਦੋਂ ਅੰਮ੍ਰਿਤਸਰ ਆਏ ਸੀ, ਉਸ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ ਸੀ, ਉਹਨਾਂ ਨਾਲ ਕੀ ਗੱਲਬਾਤ ਹੋਈ ਰਿਗਾਰਡਿੰਗ ਅੰਮ੍ਰਿਤਸਰ ਬਾਰੇ ਕਿ ਜਾਂ ਪੰਜਾਬ ਬਾਰੇ ਕੁਝ ਉਹਨਾਂ ਦੱਸਿਆ ਹੋਵੇ ਕਿ ਤੁਸੀਂ ਲੋਕਾਂ 'ਚ ਜਾ ਕੇ ਸ਼ੇਅਰ ਕਰਿਓ, ਜੇ ਕੋਈ ਦੱਸ ਸਕੋ ਤੇ।
ਦੇਖੋ, ਮੈਂ ਤੇ ਉਹਨਾਂ ਦੀ ਇਨਸਪੀਰੇਸ਼ਨ ਨਾਲ ਹੀ ਪਿਛਲੇ ਦਸ ਸਾਲ ਮੈਂ ਮੋਦੀ ਸਾਹਿਬ ਨਾਲ ਕੰਮ ਕੀਤਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇਸ ਵੇਲੇ ਅਮਰੀਕਾ ਤੋਂ ਭਾਰਤ 'ਚ ਇਨਵੈਸਟਮੈਂਟਾਂ ਆ ਰਹੀਆਂ ਨੇ ਔਰ ਨੌਕਰੀਆਂ ਵੀ ਨਾਲ ਆ ਰਹੀਆਂ ਨੇ। ਇਹ ਵੀ ਤੁਹਾਨੂੰ ਪਤਾ ਆ ਕਿ ਸਾਰੇ ਦੁਨੀਆ ਭਰ ਦੀਆਂ ਜਿਹੜੀਆਂ ਪਾਵਰ ਹਾਊਸਿਸ ਤਕੜੀਆਂ ਵਿਦੇਸ਼ ਦੇਸ਼ ਸੀਗੇ, ਜਰਮਨੀ, ਫਰਾਂਸ, ਇਹ ਸਾਰੇ ਬੁੱਢੇ ਹੋ ਰਹੇ ਆ।
ਮਨੂ ਜੀ, ਆ ਜਾਓ ਉੱਪਰ। ਨਾਲ ਆਪਣਾ ਵਿਧਾਨ ਸਭਾ ਦੇ ਕੋ ਕਨਵੀਨਰ ਨੂੰ ਵੀ ਲੈ ਆਓ।
ਸਾਡੇ ਭਾਰਤ 'ਚ ਇਸ ਵੇਲੇ ਪੰਜਾਹ ਪਰਸੈਂਟ ਪਾਪੂਲੇਸ਼ਨ ਛੱਬੀ ਸਾਲ ਤੋਂ ਘੱਟ ਹੈ। ਇਹ ਜਿਹੜਾ ਫਿਊਚਰ ਹੈ, ਤੁਸੀਂ I M F the, world bank the report ਦੇਖੋ, ਇਹ ਸਾਰਾ ਭਾਰਤ ਤੋਂ ਹੀ ਅੱਗੇ ਵਧਣਾ ਆ ਤੇ ਇਹ ਸਭ ਕੁਝ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਹੋਇਆ। ਤੇ ਮੈਂ ਇਹ ਚਾਹੁੰਦਾ ਆ ਕਿ ਅੰਮ੍ਰਿਤਸਰ ਇਹ ਸਿਚੁਏਸ਼ਨ ਨੂੰ ਮਿਸ ਨਾ ਕਰੇ, ਇੱਥੇ ਵੀ ਖੁਸ਼ਹਾਲੀ ਆਵੇ। ਇਹੋ ਹੀ ਸਾਡਾ ਇੱਕ ਸਿੱਧਾ ਮੁੱਦਾ ਹੈ।
ਬੜੇ ਜ਼ੋਰ ਨਾਲ ਤੁਸੀਂ ਡਰੱਗ ਦਾ ਮੁੱਦਾ ਚੁੱਕਤਾ। ਇਹ ਪਿਛਲੇ ਵੀਹ ਸਾਲਾਂ ਤੋਂ ਇਹ ਮੁੱਦਾ ਹੈ ਜੀ। ਅਹ ਕਿਵੇਂ ਤੁਸੀਂ ਸੋਚਦੇ ਹੋ ਕਿ ਕੌਣ ਜ਼ਿੰਮੇਵਾਰ ਹੈ ਔਰ ਕਿਵੇਂ ਖਤਮ ਹੋ ਸਕਦਾ?
ਦੇਖੋ, ਇਸ ਤਰ੍ਹਾਂ ਆ, ਪਿਛਲੇ ਵੀਹ ਸਾਲ ਦਾ ਤਾਂ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋਵੋਗੇ, ਮੈਂ ਤਾਂ ਅੱਗੇ ਦੀ ਗੱਲ ਕਰਦਾ ਆ ਔਰ ਮੈਂ ਜੋ ਕਹਿਣਾ ਸੀਗਾ ਬਿਲਕੁਲ ਸਾਹਮਣੇ ਤੁਹਾਡੇ ਕਿਹਾ। ਮੈਂ ਉਦਾਹਰਣ ਵੀ ਦਿੱਤੇ ਨੇ ਔਰ ਇਹ ਕਲੀਅਰ ਡਿਟਰਮੀਨੇਸ਼ਨ ਦਿੱਤਾ ਆ। ਤੁਸੀਂ ਤਾਂ ਕਈਆਂ ਨੂੰ ਚਾਂਸ ਦਿੱਤਾ, ਐਤਕਾਂ ਦੇ ਕੇ ਦੇਖੋ ਅੰਮ੍ਰਿਤਸਰ ਵਾਲੇ ਕਿ ਆਪਾਂ ਵੀਹ ਸੌ ਸਤਾਈ ਦੋ ਹਜ਼ਾਰ ਸਤਾਈ ਚ ਅੰਮ੍ਰਿਤਸਰ ਦਾ ਨਕਸ਼ਾ ਬਿਲਕੁਲ ਬਦਲਾਂਗੇ ਔਰ ਉਹਦੇ 'ਚ ਸਾਰੇ ਮੁੱਦੇ, ਕਿਉਂਕਿ ਜਿਤਨਾ ਹੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਊਗੀ, ਹਰ ਚੀਜ਼ 'ਚ ਪ੍ਰੋਗਰੈਸ ਹੋਊਗੀ।